ਜਦੋਂ ਕੋਈ ਬੋਲ ਰਿਹਾ ਬੰਦਾ, ਕੋਈ ਵਰਕਰ ਬੋਲ ਰਿਹਾ, ਉਹਦੇ ਦੂਜਿਆਂ ਨੂੰ ਸਾਰਿਆਂ ਨੂੰ ਸੁਝਾਅ ਸੁਣਨੇ ਚਾਹੀਦੇ ਆ। ਵੀ ਮੈਂ ਭਾਈ ਮੀਟਿੰਗ ਜਦੋਂ ਵੀ ਤੁਸੀਂ discipline ਪਹਿਲਾਂ ਲਿਆਓ, ਇਨਡਿਸਪਲਿਨ ਆ ਜਿਹੜਾ ਉਹ ਬਰਦਾਸ਼ਤ ਨਹੀਂ ਹੋਊਗਾ।
ਇਹ ਬੰਦ ਕਮਰਾ ਵੀ ਗੱਲਾਂ ਹੋ ਸਕਦੀਆਂ ਸੀ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ।
ਅਸੀਂ ਕੁਝ ਕਰੀਏ, ਰੋਜ਼ ਅਸੀਂ ਲੜਨਾ, ਰੋਜ਼ ਅਸੀਂ ਇਕੱਠੇ ਹੋਣਾ। ਇਹ ਗਿੱਦੜ ਧਮਕੀਆਂ ਕਿਸੇ ਹੋਰ ਨੂੰ ਦੇਵੇ ਯਾਰ, ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ, ਇਹ ਤਾਂ ਗੋਲੀ ਬੰਬਾਂ ਤੋਂ ਨਹੀਂ ਡਰਦੇ।
ਭਾਰਤ ਭੂਸ਼ਣ ਆਸ਼ੂ ਦੀ ਇਹ ਨਾਰਾਜ਼ਗੀ ਜਿਹੜੀ ਹੈ ਪਹਿਲੀ ਨਾਰਾਜ਼ਗੀ ਨਹੀਂ ਹੈਗੀ, ਅਕਸਰ ਇਸੇ ਤਰ੍ਹਾਂ ਦੀ ਉਹਨਾਂ ਦੀ ਵੀਡੀਓ ਜਿਹੜਾ ਅਕਸਰ ਵਾਇਰਲ ਹੁੰਦੀਆਂ ਰਹਿੰਦੀਆਂ ਨੇ। ਤਾਂ ਅੱਜ ਵੀ ਉਸੇ ਤਰ੍ਹਾਂ ਮੀਟਿੰਗ ਦੇ ਵਿੱਚ ਹੋਇਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਇਸ ਵਕਤ ਬਾਹਰ ਆ ਰਹੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਸਵੀਰਾਂ ਨੇ ਜਦੋਂ ਭਾਰਤ ਭੂਸ਼ਣ ਆਸ਼ੂ ਇਸ ਮੀਟਿੰਗ ਨੂੰ ਛੱਡ ਕੇ ਗਏ ਨੇ, ਕਰੀਬ ਇੱਕ ਘੰਟੇ ਦਾ ਸਮਾਂ ਹੋ ਚੱਲਿਆ ਵਾ। ਉਸ ਤੋਂ ਬਾਅਦ ਹੁਣ ਮੀਟਿੰਗ ਜਿਹੜੀ ਹੈ ਖਤਮ ਹੋਈ ਹੈ। ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਹੋਣੀ ਬਾਹਰ ਆਏ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਬਿੱਟੂ ਜੀ, ਅੱਜ ਮੀਟਿੰਗ ਦੇ ਵਿੱਚ ਤੁਸੀਂ ਵੀ ਦੇਖਿਆ ਬਹੁਤ ਕੁਝ ਹੋਇਆ, ਮੀਟਿੰਗ 'ਚੋਂ ਆਸ਼ੂ ਜੀ ਨਾਰਾਜ਼ ਹੋ ਕੇ ਬਾਹਰ ਨਿਕਲੇ ਨੇ, ਕੀ ਕਹਿਣਾ ਚਾਹੋਗੇ? ਉਹਨਾਂ ਦੇ ਨਾਲ ਉਹਨਾਂ ਦੀ ਟੀਮ ਵੀ ਬਾਹਰ ਨਿਕਲ ਚੁੱਕੀ ਹੈ।
ਉਹ ਟੀਮ ਸਾਰੀ ਉਹਨਾਂ ਦੀ ਆ। ਉਹ ਕਿਉਂਕਿ ਥੋੜਾ ਜਿਹਾ ਉਹਨਾਂ ਨੇ ਬੋਲਦੇ ਹੋਏ ਕਿਹਾ ਇਹ ਗੱਲਾਂ ਵਰਕਰਸ ਨੂੰ ਸਾਰਿਆਂ ਨੂੰ ਵੀ ਜਦੋਂ ਕੋਈ ਬੋਲ ਰਿਹਾ ਬੰਦਾ, ਕੋਈ ਵਰਕਰ ਬੋਲ ਰਿਹਾ, ਉਹਦੇ ਦੂਜਿਆਂ ਨੂੰ ਸਾਰਿਆਂ ਨੂੰ ਸੁਝਾਅ ਸੁਣਨੇ ਚਾਹੀਦੇ ਆ, ਕਿਉਂਕਿ ਇੰਨੀ ਦੂਰੋਂ ਆਉਂਦੇ ਆ, ਆਪਣੀ ਸੁਝਾਅ ਦੇਣ ਆਉਂਦੇ ਆ। ਤੇ ਕਈ ਵਾਰ ਕੁਝ ਲੋਕ ਉੱਥੇ discipline ਦੀ ਗੱਲ ਹੋਈ, ਬਾਬਾ ਸਾਹਿਬ ਨੇ ਬੜੀ ਚੰਗੀ ਤਰ੍ਹਾਂ ਕੀਤੀ ਵੀ ਆਪਾਂ ਸੀਰੀਅਸ ਹੋਣਾ, ਹੁਣ ਸੀਰੀਅਸ ਹੋ ਕੇ ਆਪਾਂ ਗੱਲ ਚਲਾਈਏ। ਉਹ ਉਹਦੇ ਕਰਕੇ ਉਹਨਾਂ ਨੇ ਇਹ ਗੱਲ ਕਿਹਾ ਵੀ ਮੈਂ ਭਾਈ ਮੀਟਿੰਗ ਜਦੋਂ ਵੀ ਤੁਸੀਂ discipline ਪਹਿਲਾਂ ਲਿਆਓ, ਇਨਡਿਸਪਲਿਨ ਆ ਜਿਹੜਾ ਉਹ ਬਰਦਾਸ਼ਤ ਨਹੀਂ ਹੋਊਗਾ। ਇਸ ਕਰਕੇ ਜਿਹੜੀ ਆ ਉਹ ਉਹ ਤਾਂ ਆਪਣੇ ਦੋ ਵਾਰ ਭਾਸ਼ਣ ਕਰਕੇ ਗਏ ਨੇ। ਇਹ ਨਹੀਂ ਉਹਨਾਂ ਨੇ ਇਹ ਨਹੀਂ ਜ਼ਰੂਰ ਕਿਹਾ ਵੀ ਅਗਲੀ ਵਾਰ ਜਦੋਂ ਮੀਟਿੰਗ ਕਰਾਂਗੇ, ਕਿਉਂਕਿ ਉਹ ਬੋਲ ਚੁੱਕੇ ਸੀ, ਬੋਲਣ ਤੋਂ ਬਾਅਦ ਉਹ ਉਹਨਾਂ ਨੇ ਜਾਣਾ ਸੀ। ਪਰ ਇਹ ਗੱਲ ਜ਼ਰੂਰ ਠੀਕ ਆ, ਉਹਨਾਂ ਨੇ ਬੋਲਦੇ ਹੋਏ ਦੋ ਵਾਰ ਇਹ ਗੱਲ ਕਹੀ ਆ ਵੀ ਜਿਹੜਾ ਯਾਰ ਹਰ ਬੰਦਾ ਆਪਣਾ ਸੁਝਾਅ ਦੇ ਰਿਹਾ ਹੈ, ਹਰ ਬੰਦਾ ਉਹਦੀ ਗੱਲ ਸੁਣੋ ਸਾਰੇ।
ਪਰ ਵਰਕਰਾਂ ਨੂੰ ਜਿਸ ਤਰ੍ਹਾਂ ਬੋਲੇ ਨੇ ਉਸ ਤਰ੍ਹਾਂ ਲੱਗਦਾ ਕਿ ਨਾਰਾਜ਼ਗੀ ਵੀ ਇੱਕ ਹੋ ਜਾਂਦੀ ਆ। ਪਹਿਲਾਂ ਵੀ ਵੱਡੇ ਨੁਕਸਾਨ ਝੇਲਣੇ ਪਏ ਨੇ ਕਾਂਗਰਸ ਨੂੰ, ਇਸ ਇਸ ਤਰ੍ਹਾਂ ਮੀਟਿੰਗ ਦੇ ਵਿੱਚ ਬੋਲਣਾ, ਇਹ ਬੰਦ ਕਮਰਾ ਵੀ ਗੱਲਾਂ ਹੋ ਸਕਦੀਆਂ ਸੀ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ।
ਨਹੀਂ ਵਰਕਰਾਂ ਨੂੰ ਤੇ ਬੰਦ ਅਸੀਂ ਤਾਂ ਬੰਦ ਕਮਰਾ ਹੀ ਹੁੰਦੇ ਹੋ, ਤੁਸੀਂ ਵਿੱਚ ਆ ਜਾਂਦੇ ਹੋ।
ਸਰ, ਸੱਤਾ ਪੱਤਰ ਸੀਗਾ ਤਦੇ ਮੀਡੀਆ ਉੱਥੇ ਪਹੁੰਚਦਾ ਵਾ। ਵੀਡੀਓ ਜਿਹੜੀਆਂ ਤੁਹਾਡੀ ਕਾਂਗਰਸ ਜਿਹੜੀ ਵਾਇਰਲ ਕਰਦੀ ਹੈ ਵੀ ਇਹਨਾਂ ਨੇ ਆਪਣੇ ਪੇਜਾਂ ਤੇ ਪਾ ਕੇ ਕਿਸ ਤਰ੍ਹਾਂ ਭਾਰਤ ਭੂਸ਼ਣ ਆਸ਼ੂ ਗੁੱਸੇ 'ਚ ਨੇ।
ਨਹੀਂ, ਉਹ ਤਾਂ ਉਹ ਤਾਂ ਕਿਸੇ ਨੇ ਨਹੀਂ ਪਾਈ, ਉਹ ਤਾਂ ਤੁਸੀਂ ਮੀਡੀਆ ਹੀ ਜਿਹੜਾ ਉਹ ਇਹੋ ਜਿਹੀਆਂ ਗੱਲਾਂ ਚਲਾਉਂਦਾ, ਜਿਸ ਤਰੀਕੇ ਨਾਲ ਚਲਾ ਲੈਂਦਾ। ਅੰਦਰ ਸਾਡੀਆਂ ਗੱਲਾਂ ਸੌ ਤਰ੍ਹਾਂ ਦੀਆਂ ਹੁੰਦੀਆਂ ਏ, ਸੌ ਤਰ੍ਹਾਂ ਦੀ ਗੱਲ ਹੁੰਦੀ ਆ। ਤੁਹਾਨੂੰ ਮੀਡੀਆ ਨੂੰ ਕੀ ਉਹਦੇ ਵਿੱਚ ਲੱਭਦਾ ਏ, ਮੈਨੂੰ ਨਹੀਂ ਸਮਝ ਆਉਂਦੀ ਵੀ ਇਹ ਸਰਕਾਰਾਂ ਕਰਾਉਂਦੀਆਂ ਜਾਂ ਕੀ ਕਰਾਉਂਦੀਆਂ ਏ। ਅਸੀਂ ਕੁਝ ਕਰੀਏ, ਰੋਜ਼ ਅਸੀਂ ਲੜਨਾ, ਰੋਜ਼ ਅਸੀਂ ਇਕੱਠੇ ਹੋਣਾ।
ਕੀ ਹੁਣ ਮਨਾਇਆ ਜਾਵੇਗਾ ਭਾਰਤ ਭੂਸ਼ਣ ਆਸ਼ੂ ਜਿਸ ਤਰ੍ਹਾਂ ਮੀਟਿੰਗ ਛੱਡ ਕੇ ਗਏ ਨੇ?
ਮਨਾਉਣ ਵਾਲੀ ਗੱਲ ਕਿੱਥੇ, ਗੁੱਸੇ ਕਦੋਂ ਦਾ ਵਰਕਰਾਂ ਦੇ ਨਾਲ ਸਾਡੇ ਕਿਸੇ ਨਾਲ ਕੋਈ ਉਹਨਾਂ ਨੂੰ ਉਹਦਾ ਵਰਕਰਾਂ ਨੂੰ ਕਹਿ ਕੇ ਗਏ ਨੇ ਵੀ ਯਾਰ discipline ਚ ਆਇਆ ਕਰੋ। ਅਸੀਂ ਹਾਂ ਐਡੀ
ਉਹ ਤਾਂ ਤੁਹਾਨੂੰ ਉਹ ਤਾਂ ਤੁਹਾਨੂੰ ਵੀ ਕਹਿ ਕੇ ਗਏ ਨੇ ਕਿ ਤੁਸੀਂ ਸੋਸ਼ਲ ਮੀਡੀਆ ਤੇ ਰਹਿੰਦੇ ਹੋ, ਤੁਸੀਂ ਐਕਟਿਵ ਰਹਿੰਦੇ ਹੋ, ਇਸ ਕਰਕੇ ਸੋਸ਼ਲ ਮੀਡੀਆ ਤੁਸੀਂ ਨਾਲ ਲੈ ਕੇ ਚੱਲਦੇ
ਉਹ ਯਾਰ ਪਰਿਵਾਰ ਦੇ ਵਿੱਚ
ਓਏ ਹੋਏ, ਸੋਸ਼ਲ
ਹੋ।
ਬੜੀਆਂ ਗੱਲਾਂ ਹੋ ਜਾਂਦੀਆਂ ਨੇ ਆ,
ਮੀਡੀਆ ਤੇ ਉਹ ਉਹ ਸੋਸ਼ਲ ਮੀਡੀਆ ਤੇ ਕੋਈ ਮਾੜੀ ਗੱਲ ਥੋੜੀ ਹੈ। ਉਹ ਆਪਣਾ ਆਪਣਾ ਉਹਨਾਂ ਨੇ ਕਿਹਾ ਵੀ ਮੈਂ ਸੋਸ਼ਲ ਮੀਡੀਆ ਵਾਲਾ ਨਹੀਂ ਪਸੰਦ ਕਰਦਾ, ਬਾਕੀ ਉਹਨਾਂ ਨੇ ਕਿਹਾ ਵੀ ਸੋਸ਼ਲ ਮੀਡੀਆ ਇਹ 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 ਨਹੀਂ ਗੱਲ।
ਨਾਲੇ ਪਰਿਵਾਰ 'ਚ ਕਈ ਗੱਲਾਂ ਹੁੰਦੀਆਂ ਨੇ ਜੀ।
ਗੱਲ ਤੁਸੀਂ ਸੁਣ ਲਓ ਧਿਆਨ ਨਾਲ।
ਮੇਰੇ ਜਾਂ ਉਹਨਾਂ ਦੀ ਗੱਲ ਨਹੀਂ ਗੀ, ਗੱਲ ਇਹ ਆ ਵੀ ਉਹ ਪੰਜ ਤਰੀਕ ਨੂੰ ਤਿਆਰੀ ਕਰੋ ਗ੍ਰਿਫਤਾਰੀ ਦੀ, ਉਦਣ ਦੇਖੋ ਬਣਦਾ ਕੀ ਆ। ਪੰਜ ਤਰੀਕ ਨੂੰ ਮੰਗਲਵਾਰ ਬਾਰਾਂ ਵਜੇ ਦੇਖਾਂਗੇ ਸਰਕਾਰ ਕਿੰਨੀਆਂ ਗ੍ਰਿਫਤਾਰੀਆਂ ਕਰ ਲੂਗੀ, ਕਿੰਨੀਆਂ ਕੁ ਬੱਸਾਂ ਭਰ ਲੂ, ਕਿੰਨੀਆਂ ਕੁ ਜੇਲ੍ਹਾਂ ਭਰ ਲੂ, ਇਹ ਦੇਖਿਓ ਤੁਸੀਂ। ਗੱਲ ਤਾਂ ਤੁਸੀਂ ਤੁਸੀਂ ਇਹੀ ਸਰਕਾਰ ਨੇ ਬਣਵਾਉਣੀ ਹੁੰਦੀ ਆ ਕੋਈ ਨਾ ਕੋਈ ਗੱਲ ਇਸ ਤਰੀਕੇ ਨਾਲ। ਅਸੀਂ ਜਿਹੜਾ ਪ੍ਰੋਗਰਾਮ ਦੇਣਾ ਹੈ ਉਹ ਦਿੱਤਾ ਅਸੀਂ, ਫੈਸਲਾ ਇਹ ਹੋ ਗਿਆ ਵੀ ਬਾਰਾਂ ਵਜੇ ਮੰਗਲਵਾਰ ਪੰਜ ਤਰੀਕ ਨੂੰ ਜਿੰਨੀ ਪੁਲਿਸ ਜ਼ੋਰ ਲਾ ਸਕਦੀ ਆ ਓਨਾ ਲਾ ਕੇ ਗ੍ਰਿਫਤਾਰ ਕਰੇ। ਲੋਕਾਂ ਦੇ ਮੁੱਦੇ ਨਹੀਂ ਕਦੇ ਬੰਦ ਹੋਣਗੇ। ਮੈਂ ਕਿਹਾ ਜੀ ਠੋਕ ਵਜਾ ਕੇ ਵਿੱਚ ਹੀ ਆਸ਼ੂ ਜੀ, ਵਿੱਚ ਹੀ ਸਾਰੀ ਵਿੱਚ ਹੀ ਸਾਰੀ ਲੀਡਰਸ਼ਿਪ ਪੰਜ ਪੰਜ ਤਰੀਕ ਨੂੰ ਡੀਸੀ ਦਫ਼ਤਰ। ਹੋ ਤੁਹਾਡੇ ਹਿਸਾਬ ਨਾਲ ਕੀ ਆ ਵੀ ਅਸੀਂ ਅੰਦਰ ਲੁਕ ਜਾਂਗੇ? ਇਹ ਇਹ ਗਿੱਦੜ ਧਮਕੀਆਂ ਕਿਸੇ ਹੋਰ ਨੂੰ ਦੇਵੇ ਯਾਰ, ਇਹ ਪੰਜਾਬ ਆ, ਪੰਜਾਬ ਦੇ ਲੋਕ ਨੇ, ਇਹ ਤਾਂ ਗੋਲੀ ਬੰਬਾਂ ਤੋਂ ਨਹੀਂ ਡਰਦੇ, ਗ੍ਰਿਫਤਾਰੀ ਤੋਂ ਡਰਨਗੇ, ਪਰਚਿਆਂ ਤੋਂ ਡਰਨਗੇ? ਜੀ ਸਦਕੇ ਕਰਨ ਜਿੰਨੇ ਪਰਚੇ ਕਰਨੇ ਆ, ਕਾਂਗਰਸ ਪਾਰਟੀ ਤਿਆਰ ਬਰ ਤਿਆਰ ਖੜੀ ਆ, ਐਨ ਠੋਕ ਕੇ ਜਵਾਬ ਦੇਵਾਂਗੇ।
ਤਾਂ ਬਿਲਕੁਲ ਜਿਵੇਂ ਕਿ ਤਸਵੀਰਾਂ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ। ਇਸੇ ਹੋਟਲ ਦੇ ਵਿੱਚ ਜਿਹੜੀ ਮੀਟਿੰਗ ਜਿਹੜੀ ਆ ਉਹ ਖਤਮ ਹੋ ਚੁੱਕੀ ਹੈ। ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਬਾਹਰ ਨਿਕਲੇ ਨੇ। ਜਿਸ ਤਰ੍ਹਾਂ ਨਾਰਾਜ਼ਗੀ ਜਿਹੜੀ ਉਹ ਦੇਖਣ ਨੂੰ ਮਿਲੀ ਆ, ਉਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਰਵਨੀਤ ਸਿੰਘ ਬਿੱਟੂ ਕਹਿ ਰਹੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਨਾਰਾਜ਼ਗੀ ਨਹੀਂ ਆ, ਨਾ ਹੀ ਭਾਰਤ ਭੂਸ਼ਣ ਆਸ਼ੂ ਨੂੰ ਮਨਾਉਣ ਦੀ ਜਿਹੜੀ ਗੱਲ ਉਹਨਾਂ ਨੇ ਆਖੀ ਆ।